ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Global Insights Punjabi ਦੇ ਵਿੱਚ। ਦੋਸਤੋ, ਰੀਸੈਂਟਲੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ 15 ਲੋਕਾਂ ਦੀ ਭੀੜ ਨੇ turkey ਵਿੱਚ ਅਮਰੀਕਨ ਸੋਲਜਰਸ ਤੇ ਹਮਲਾ ਕੀਤਾ ਹੈ। ਇਹ ਦੇਖ ਕੇ ਬਹੁਤ ਸਾਰੇ ਦੇਸ਼ਾਂ ਦੇ ਨੇਤਾ ਜਿਹੜੇ ਨੇ ਉਹ ਹੈਰਾਨੀ ਦੇ ਵਿੱਚ ਨੇ, ਕਿਉਂਕਿ turkey ਇੱਕ ਨਾਟੋ ਮੈਂਬਰ ਹੈ। ਜੀ ਹਾਂ, ਇੱਕ ਨਾਟੋ ਦੇਸ਼ ਦੇ ਵਿੱਚ ਹੀ ਅਮਰੀਕਨ ਸੈਨਿਕ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਇਹ ਭੀੜ ਨਾਅਰੇ ਲਗਾ ਰਹੀ ਸੀ, "ਅਮਰੀਕਨਸ ਗੋ ਬੈਕ।" ਇਹ ਅਮਰੀਕੀ ਸੋਲਜਰ ਅਸਲ ਵਿੱਚ ਸੋਲਜਰ ਨਹੀਂ ਸਨ, ਇਹ ਮਰੀਨ ਸਨ। ਮਰੀਨ ਅਤੇ ਸੋਲਜਰ ਦੇ ਵਿੱਚ ਕਾਫੀ ਫਰਕ ਹੁੰਦਾ ਹੈ। ਸੋਲਜਰ ਸਿਰਫ ਫੌਜ ਦੇ ਵਿੱਚ ਹੁੰਦੇ ਹਨ, ਪਰ ਯੂਐਸ ਮਰੀਨ ਜਿਹੜੇ ਨੇ ਉਹ ਨੇਵੀ, ਏਅਰ ਫੋਰਸ ਅਤੇ ਆਰਮੀ ਤਿੰਨਾਂ ਥਾਵਾਂ ਤੇ ਕੰਮ ਕਰ ਸਕਦਾ ਹੈ। ਉਹ ਜ਼ਿਆਦਾ ਸਟਰੋਂਗ ਅਤੇ ਸਕਿਲਡ ਹੁੰਦੇ ਹਨ। ਇਹਨਾਂ ਦੋ ਅਮਰੀਕੀ marines ਨੂੰ turkey ਦੇ ਵਿੱਚ ਇੱਕ ਰਾਸ਼ਟਰਵਾਦੀ ਯੂਥ ਗਰੁੱਪ ਨੇ ਨਿਸ਼ਾਨਾ ਬਣਾਇਆ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ turkey ਦੇ ਨੌਜਵਾਨ "ਯੈਂਕੇ ਗੋ ਬੈਕ" ਕਹਿ ਰਹੇ ਹਨ। ਇੱਥੇ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ ਜਿਸ ਵਿੱਚ "ਯੈਂਕੇ ਗੋ ਹੋਮ" ਦੇ ਨਾਰੇ ਲੱਗ ਰਹੇ ਨੇ।
Biz Türk gençliğiz. Türkiye Gençlik Birliği'yiz. Bizim Mehmetçiğimizin başına Geçir.
ਇਹ ਨੌਜਵਾਨ ਚਾਹੁੰਦੇ ਹਨ ਕਿ ਅਮਰੀਕਨ ਸੋਲਜਰਸ ਜਿਹੜੇ ਨੇ ਉਹ turkey ਦੀ ਧਰਤੀ ਨੂੰ ਛੱਡ ਕੇ ਵਾਪਸ ਅਮਰੀਕਾ ਚਲੇ ਜਾਣ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਹੋਵੇਗਾ ਕਿ turkey ਵਿੱਚ ਅਮਰੀਕੀ ਫੌਜ ਕਿਉਂ ਹੈ? ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਮਰੀਕਨ ਸੋਲਜਰਸ ਹਰ ਥਾਂ ਵਿਦੇਸ਼ਾਂ ਵਿੱਚ ਤਾਇਨਾਤ ਹਨ, ਚਾਹੇ ਉਹ ਸਾਊਥ ਕੋਰੀਆ ਹੋਵੇ, ਜਾਪਾਨ, ਫਿਲੀਪੀਨਜ਼ ਜਾਂ ਕੁਵੈਤ। ਅਤੇ turkey ਵਿੱਚ ਵੀ ਤੁਹਾਨੂੰ 1600 ਤੋਂ ਵੱਧ ਅਮਰੀਕਨ ਸੋਲਜਰਸ ਮਿਲ ਜਾਣਗੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਅਮਰੀਕਨ ਏਅਰ ਫੋਰਸ ਦੇ ਹਨ। ਕੁਝ ਰਿਪੋਰਟਾਂ ਦੇ ਅਨੁਸਾਰ turkey ਅਮਰੀਕਾ ਦੇ ਪਰਮਾਣੂ ਬੰਬ ਤੇ ਪਰਮਾਣੂ ਮਿਜ਼ਾਈਲਾਂ ਨੂੰ ਸਟੋਰ ਕਰਦਾ ਹੈ। ਪਹਿਲਾਂ ਇਹ ਗੱਲ ਇੱਕ ਅਫਵਾਹ ਹੀ ਸੀ, ਪਰ 2016 ਅਤੇ 15 ਤੋਂ ਇਸ ਬਾਰੇ ਲੋਕਾਂ ਨੇ ਲਿਖਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਇਹਨਾਂ ਪਰਮਾਣੂ ਹਥਿਆਰਾਂ ਨੂੰ turkey ਵਿੱਚ ਸਟੋਰ ਕਰਕੇ ਬੈਠਾ ਹੈ। ਜੇਕਰ ਕੱਲ੍ਹ ਨੂੰ ਉਹ ਰੂਸ ਜਾਂ ਈਰਾਨ ਤੇ ਅਚਾਨਕ ਹਮਲਾ ਕਰਨਾ ਚਾਹੁੰਦਾ ਹੈ ਤਾਂ ਉਹ ਅਜਿਹਾ ਕਰ ਸਕੇਗਾ, ਕਿਉਂਕਿ ਈਰਾਨ ਦੀ turkey ਨਾਲ ਬਹੁਤ ਵੱਡੀ ਬਾਰਡਰ ਲੱਗਦੀ ਹੈ। ਡੋਨਾਲਡ ਟਰੰਪ ਨੇ 2019 ਵਿੱਚ ਇਸ ਅਫਵਾਹ ਦੀ ਪੁਸ਼ਟੀ ਕੀਤੀ ਸੀ। ਜਦੋਂ ਉਹ turkey ਦੇ ਇੱਕ ਅਧਿਕਾਰੀ ਨਾਲ ਬੈਠੇ ਸਨ ਤਾਂ ਉਹਨਾਂ ਨੇ ਕਿਹਾ ਸੀ ਕਿ ਸਾਡੇ ਪਰਮਾਣੂ ਹਥਿਆਰ ਵੀ ਤੁਹਾਡੇ ਦੇਸ਼ ਵਿੱਚ ਹਨ। ਇਹ ਸੁਣ ਕੇ ਮੀਡੀਆ ਪੂਰੀ ਤਰ੍ਹਾਂ ਸ਼ੌਕ ਹੋ ਗਿਆ ਕਿ ਟਰੰਪ ਨੇ ਅਫੀਸ਼ੀਅਲ ਤੌਰ ਤੇ ਅਮਰੀਕਾ ਦਾ ਇੱਕ ਵੱਡਾ ਰਾਜ਼ ਖੋਲ੍ਹ ਦਿੱਤਾ ਹੈ। ਦੁਨੀਆ ਨੂੰ ਦੱਸ ਦਿੱਤਾ ਹੈ ਕਿ ਅਮਰੀਕਾ turkey ਵਿੱਚ ਪਰਮਾਣੂ ਹਥਿਆਰਾਂ ਨੂੰ ਸਟੋਰ ਕਰ ਰਿਹਾ ਹੈ। ਇਹ ਕਿਸ ਸੰਧੀ ਦੇ ਤਹਿਤ ਕੀਤਾ ਜਾ ਰਿਹਾ ਹੈ? ਜਵਾਬ ਸੌਖਾ ਹੈ, turkey ਨਾਟੋ ਦਾ ਮੈਂਬਰ ਹੈ। ਹਾਲਾਂਕਿ ਤੁਸੀਂ ਇਸ ਗੱਲ ਨੂੰ ਜ਼ਰੂਰ ਨੋਟ ਕੀਤਾ ਹੋਵੇਗਾ ਕਿ ਪਿਛਲੇ ਕੁਝ ਸਾਲਾਂ ਵਿੱਚ turkey ਦੇ ਲੋਕ ਬਹੁਤ ਹੀ ਵੈਸਟ ਵਿਰੋਧੀ ਹੋ ਗਏ ਹਨ। ਪੂਰੇ ਮੁਸਲਿਮ ਸੰਸਾਰ ਵਿੱਚ ਦੇਖੋ, ਚਾਹੇ ਉਹ ਲੀਬੀਆ ਹੈ ਜਾਂ ਕੋਈ ਹੋਰ ਦੇਸ਼, ਆਮ ਜਨਤਾ ਇਜ਼ਰਾਈਲ ਬਾਰੇ ਅਤੇ ਗਾਜ਼ਾ ਵਿੱਚ ਜੋ ਕੁਝ ਹੋ ਰਿਹਾ ਹੈ ਉਸ ਬਾਰੇ ਕੀ ਸੋਚਦੀ ਹੈ, ਤਾਂ ਬਹੁਤ ਲੋਕੀ ਕਹਿਣਗੇ ਕਿ ਅਮਰੀਕਾ ਅਤੇ ਇਜ਼ਰਾਈਲ ਗਲਤ ਕੰਮ ਕਰ ਰਹੇ ਹਨ। ਇਜ਼ਰਾਈਲ ਜੋ ਵੀ ਕਰ ਰਿਹਾ ਹੈ ਉਸ ਨੂੰ ਅਮਰੀਕਾ ਸਰਕਾਰ ਦਾ ਪੂਰਾ ਸਮਰਥਨ ਹੈ। turkey ਦੇ ਰਾਸ਼ਟਰਪਤੀ ਐਰਦੋਗਾਨ ਨੇ ਹਾਲ ਹੀ ਵਿੱਚ ਇੱਕ ਰੈਲੀ ਵਿੱਚ ਕਿਹਾ ਸੀ ਕਿ turkey ਇਜ਼ਰਾਈਲ ਤੇ ਹਮਲਾ ਕਰ ਸਕਦਾ ਹੈ ਅਤੇ ਇਜ਼ਰਾਈਲ ਵਿੱਚ ਦਖਲ ਦੇ ਸਕਦਾ ਹੈ। ਗਾਜ਼ਾ ਯੁੱਧ ਦੇ ਵਿਚਕਾਰ ਇਜ਼ਰਾਈਲ ਨੇ ਆਪਣੇ ਜਵਾਬ ਵਿੱਚ ਕਿਹਾ ਸੀ ਕਿ ਨਾਟੋ ਦੇਸ਼ਾਂ ਨੂੰ turkey ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ।
ਉਹਨਾਂ ਦਾ ਕਹਿਣਾ ਹੈ ਕਿ turkey ਹੁਣ ਇੱਕ ਅਸਲੀ ਨਾਟੋ ਦੇਸ਼ ਨਹੀਂ ਰਿਹਾ, ਕਿਉਂਕਿ ਉਹ ਬਹੁਤ ਜ਼ਿਆਦਾ pro Russia and anti West ਹੋ ਚੁੱਕਾ ਹੈ। ਅੱਗੇ ਚੱਲ ਕੇ ਜੇਕਰ ਕੋਈ ਦੇਸ਼ ਨਾਟੋ ਨੂੰ ਧੋਖਾ ਦੇਵੇਗਾ ਤਾਂ ਉਹ turkey ਹੀ ਹੋਵੇਗਾ। ਇਸ ਤੋਂ ਇਲਾਵਾ ਹਾਲ ਹੀ ਵਿੱਚ turkey ਨੇ ਵੀ ਆਪਣੇ ਦੇਸ਼ ਵਿੱਚ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਮੋਸਾਦ ਦੇ ਫਾਈਨੈਂਸ਼ੀਅਲ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਜ਼ਰਾਈਲ ਇਸ ਬਾਰੇ ਬਹੁਤ ਚੁੱਪ ਹੈ, ਪਰ ਇਹ ਸਪਸ਼ਟ ਹੈ ਕਿ turkey ਅਤੇ ਇਜ਼ਰਾਈਲ ਦੇ ਰਿਸ਼ਤੇ ਬਹੁਤ ਖਰਾਬ ਹਨ। ਅੱਜਕੱਲ੍ਹ ਜੋ ਲੋਕ ਜੀਓਪੋਲਿਟਿਕਸ ਐਂਡ ਇੰਟਰਨੈਸ਼ਨਲ ਰਿਲੇਸ਼ਨਸ ਨੂੰ ਚੰਗੀ ਤਰ੍ਹਾਂ ਸਮਝਦੇ ਹਨ, ਉਹ ਜਾਣਦੇ ਹਨ ਕਿ ਇਜ਼ਰਾਈਲ ਦਾ ਸਭ ਤੋਂ ਵੱਡਾ ਸਪੋਰਟਰ ਅਮਰੀਕਾ ਹੈ। ਇਸ ਲਈ ਗੁੱਸਾ ਅਤੇ ਨਫ਼ਰਤ ਹੁਣ ਅਮਰੀਕਨ ਸੋਲਜਰਸ ਤੇ ਨਿਕਲ ਰਹੀ ਹੈ। ਅੱਜ turkey ਵਿੱਚ ਸਿਰਫ ਦੋ ਸੈਨਿਕਾਂ ਤੇ ਹਮਲਾ ਹੋਇਆ ਹੈ, ਪਰ ਸਾਰੇ ਅਮਰੀਕਨ ਸੋਲਜਰਸ ਅਲਰਟ ਮੋਡ ਤੇ ਆ ਗਏ ਹੋਣਗੇ। ਉਹਨਾਂ ਨੂੰ ਕਿਹਾ ਗਿਆ ਹੋਵੇਗਾ ਕਿ ਉਹ ਸੈਰ ਕਰਦੇ ਸਮੇਂ ਬਾਜ਼ਾਰਾਂ ਵਿੱਚ ਨਾ ਜਾਣ। ਜੇ ਕਿਸੇ ਨੇ ਪਹਿਚਾਣ ਲਿਆ ਕਿ ਇਹ ਅਮਰੀਕਨ marines ਨੇ ਜਾਂ ਸੋਲਜਰ ਨੇ, ਤਾਂ ਉਹਨਾਂ ਉੱਤੇ ਲੋਕਾਂ ਵੱਲੋਂ ਹਮਲਾ ਕੀਤਾ ਜਾ ਸਕਦਾ ਹੈ, ਜੋ ਕਿ ਕਾਫੀ ਬੁਰੀ ਸਿਚੁਏਸ਼ਨ ਹੋ ਸਕਦੀ ਹੈ। ਇੱਕ ਬਹੁਤ ਹੀ ਦਿਲਚਸਪ ਗੱਲ ਇਹ ਵੀ ਹੈ ਕਿ ਇਹ ਸਭ ਕੁਝ ਅਜਿਹੇ ਸਮੇਂ ਵਿੱਚ ਹੋ ਰਿਹਾ ਹੈ ਜਦੋਂ turkey ਨੇ ਅਫੀਸ਼ੀਅਲ ਤੌਰ ਤੇ ਬ੍ਰਿਕਸ ਦੇਸ਼ਾਂ ਨੂੰ ਕਿਹਾ ਹੈ ਕਿ ਅਸੀਂ ਵੀ ਬ੍ਰਿਕਸ ਦਾ ਮੈਂਬਰ ਬਣਨਾ ਚਾਹੁੰਦੇ ਹਾਂ। turkey ਬ੍ਰਿਕਸ ਵਿੱਚ ਸ਼ਾਮਲ ਹੋਣ ਵਾਲਾ ਪਹਿਲਾ ਨਾਟੋ ਦੇਸ਼ ਹੋਵੇਗਾ। ਵੈਸਟਰਨ ਕੰਟਰੀਜ਼ ਦੇ ਲਈ ਇਹ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੋ ਸਕਦੀ ਹੈ ਕਿ ਅਜਿਹਾ ਦੇਸ਼ ਜਿਸ ਵਿੱਚ ਅਮਰੀਕਨ ਪਰਮਾਣੂ ਹਥਿਆਰ ਰੱਖੇ ਗਏ ਹਨ, ਉਹ ਬਹੁਤ ਜਲਦੀ ਬ੍ਰਿਕਸ ਵਿੱਚ ਸ਼ਾਮਲ ਹੋਣ ਦੀ ਯੋਜਨਾ ਬਣਾ ਰਿਹਾ ਹੈ। ਐਰਦੋਗਾਨ ਅਤੇ ਪੁਤਿਨ ਦੇ ਹਾਲ ਹੀ ਵਿੱਚ ਹੋਣ ਵਾਲੇ ਬ੍ਰਿਕਸ ਸੰਮੇਲਨ ਵਿੱਚ ਜਾਣ ਦੀ ਉਮੀਦ ਹੈ, ਜਿੱਥੇ Indian Prime Minister, Chinese Prime Minister ਅਤੇ ਹੋਰ ਕਈ ਨੇਤਾ ਵੀ ਸ਼ਾਮਲ ਹੋਣਗੇ। ਰੂਸ ਦੇ ਕਜ਼ਾਨ ਸ਼ਹਿਰ ਵਿੱਚ ਬਹੁਤ ਸਾਰੀਆਂ ਗੱਲਾਂ ਤੇ ਚਰਚਾ ਕੀਤੀ ਜਾਵੇਗੀ। ਪਹਿਲੀ ਗੱਲ ਕਿ ਪਾਕਿਸਤਾਨ ਅਤੇ turkey ਦੀ ਮੈਂਬਰਸ਼ਿਪ ਦਾ ਕੀ ਸਮਾਂ ਆ ਗਿਆ ਹੈ ਅਤੇ ਇਸ ਸਮੂਹ ਦਾ ਵਿਕਾਸ ਕਿਵੇਂ ਅਤੇ ਕਿੱਥੋਂ ਤੱਕ ਹੋਵੇਗਾ? ਕੀ BRICS currency in future launch ਕੀਤੀ ਜਾਵੇਗੀ? ਤੁਸੀਂ ਦੇਖ ਸਕਦੇ ਹੋ, ਰੂਸ ਦੇ ਜੋ ਵੀ ਯੂਰਪ ਦੇ ਨਾਲ ਸੰਬੰਧ ਸਨ, ਉਹ ਟੁੱਟ ਗਏ ਹਨ। ਹੁਣ ਰੂਸ ਬ੍ਰਿਕਸ ਵਿੱਚ ਆਪਣਾ ਭਵਿੱਖ ਲੱਭ ਰਿਹਾ ਹੈ। ਕੀ ਇਹ turkey ਵਾਲਾ ਪੂਰਾ ਇਨਸੀਡੈਂਟ turkey ਅਤੇ ਨਾਟੋ ਦੇ ਵਿਚਕਾਰ ਇੱਕ ਵੱਡੀ ਦਰਾਰ ਹੈ? ਨਿੱਜੀ ਤੌਰ ਤੇ ਮੇਰਾ ਮੰਨਣਾ ਹੈ ਕਿ ਅਮਰੀਕਾ ਅਤੇ ਯੂਰਪ ਦੇ ਉੱਤੇ ਇਜ਼ਰਾਈਲ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਉਹ ਜਾਂ ਤਾਂ ਕੁਝ ਸਾਲਾਂ ਵਿੱਚ turkey ਨੂੰ ਨਾਟੋ ਵਿੱਚੋਂ ਬਾਹਰ ਕਢਵਾ ਦੇਣਗੇ ਜਾਂ ਐਰਦੋਗਾਨ ਦੇਖ ਲੈਣਗੇ ਕਿ ਕੀ ਹੋਣ ਵਾਲਾ ਹੈ ਤੇ ਉਹ ਆਪਣਾ ਚਿਹਰਾ ਬਚਾਉਣ ਦੇ ਲਈ ਪਹਿਲਾਂ ਹੀ ਕਾਰਵਾਈ ਕਰਨਗੇ ਅਤੇ ਨਾਟੋ ਵਿੱਚੋਂ ਬਾਹਰ ਹੋ ਜਾਣਗੇ। ਇਹ ਬਿਲਕੁਲ ਸੰਭਵ ਹੈ ਕਿ turkey ਨੂੰ ਨਾਟੋ ਤੋਂ ਬਾਹਰ ਕੱਢ ਲਿਆ ਜਾਵੇਗਾ ਅਤੇ ਇਸ ਦਾ ਪੂਰੇ ਖੇਤਰ ਤੇ ਬਹੁਤ ਪ੍ਰਭਾਵ ਪਵੇਗਾ। ਜੇਕਰ ਤੁਸੀਂ ਇਤਿਹਾਸਿਕ ਤੌਰ ਤੇ ਦੇਖਦੇ ਹੋ ਤਾਂ turkey ਇੱਕ ਅਜਿਹਾ ਦੇਸ਼ ਰਿਹਾ ਹੈ ਜਿੱਥੇ ਬਹੁਤ ਸਾਰੇ ਹਮਲੇ ਹੋਏ ਹਨ, ਕਿਉਂਕਿ turkey ਨੇ ਹਮੇਸ਼ਾ ਏਸ਼ੀਆ ਅਤੇ ਯੂਰਪ ਨੂੰ ਜੋੜਿਆ ਹੈ। ਜਦੋਂ ਸਿਕੰਦਰ ਏਸ਼ੀਆ ਵੱਲ ਵਧਿਆ ਸੀ, ਉਸ ਸਮੇਂ ਉਹ turkey ਮੌਜੂਦ ਨਹੀਂ ਸੀ, ਪਰ ਉਸ ਨੂੰ ਵੀ ਇਸ ਦੇਸ਼ ਵਿੱਚੋਂ ਲੰਘਣਾ ਪਿਆ ਸੀ। ਆਉਣ ਵਾਲਾ ਸਮਾਂ ਕਾਫੀ ਹੀ ਦਿਲਚਸਪ ਹੋਵੇਗਾ। ਦੇਖਦੇ ਹਾਂ ਕਿ ਹੁਣ ਇਸ ਪੂਰੇ ਇਨਸੀਡੈਂਟ ਦੇ ਉੱਤੇ ਅਮਰੀਕਾ ਵੱਲੋਂ ਕੀ ਬਿਆਨ ਆਉਂਦਾ ਹੈ। ਜਿੱਦਾਂ ਹੀ ਕੋਈ ਇਸ ਮੈਟਰ ਦੇ ਉੱਤੇ ਅਪਡੇਟ ਆਉਂਦੀ ਹੈ ਤਾਂ ਅਸੀਂ ਫਿਰ ਤੋਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਾਕੀ thanks for watching, stay safe, stay informed.